ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਾਮ ਦੀ ਨੂਰ ਅਰਸੋਂ ਕੋਰਸੋਂ ਝਟੀਏ ਤੁਧ ਦਿੱਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸੱਚਾ ਪਾਤਸ਼ਾਹ ਹੁ ਸਿਰਸਾ ਆਂਦੇ ਜਿਸ ਪਾਸ ਬਹਿਠਿਆ ਸੋਹੀਏ ਸਵਨਾੰਦਾ ਵੇਸਾ ਸਜਣ ਸਚਾ ਪਤਿ ਸਾਹ ਹੁ ਸਿਰ ਸਾਹੰਦੇ ਜਿਸ ਪਾਸ ਬਹਿਠਿਆ ਸੋਹੀਐ ਸਵਨਾ ਦਾ ਵੀ ਸਾਹ ਹੁ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਵਲਿਖਿਆ ਕਮਾਵਣਾ ਜੀ ਕਰਤ ਆਪ ਲਿਖਿਆਸ ਮੋਹ ਠਗਲੀ ਪਾਈਨ ਬਿਸਰਿਆ ਗੁਣਤਾਸ ਪੂਰਵ ਲਿਖਿਆ ਕਮਾਵਣ ਜੇ ਕਰਤੈ ਆਪ ਲਿਖਿਆਸ ਮੋਹ ਠਗਾਲੀ ਪਾਈਨ ਬਿਸਰਿਆ ਗੁਣਤਾਸ ਮਤ ਜਾਣੋ ਜਗ ਜੀਵ ਦਾ ਦੂਜੇ ਭਾਏ ਮੋਇ ਆਸ ਜਿਨੀ ਗੁਰਮੁਖ ਨਾਮ ਨਾ ਚੀਤੇਓ ਸੇ ਬਹਿਣ ਨ ਮਿਲਨੀ ਪਾਸ ਦੁਖ ਲਾਗਾ ਬਹੁ ਆਤ ਕਣ ਪੋਤ ਕਲਾਤਨ ਸਾਥ ਕੋਈ ਜਾਸ ਲੋਕ ਵਿੱਚ ਮੋਹ ਕਾਲ ਹੋਆ ਅੰਦਰ ਉਬੇ ਸਾਸ ਮਨ ਮੁਖਾਨੋ ਕੋ ਨਿਸਹੀ ਚੋਕ ਗਿਆ ਵੇ ਸਾਸ ਨਾਨਕ ਗੁਰ ਮੁਖਾਨੋ ਸੁਖ ਅਗਲ ਜਿਨ ਅੰਤਰ ਨਾਮ ਨਿਵਾਸ ਮਹੱਲਾ ਤੀਜਾ ਸੇ ਸੈਣ ਸੱਜਣਾ ਜੇ ਗੁਰਮੁਖ ਮਿਲਹਿ ਸੁਭਾਏ ਸਤ ਗੁਰ ਕਾ ਭਾਣਾ ਆਨੰਦਿਨ ਕਰਹਿ ਸੇ ਸੱਚ ਰਹੇ ਸਮਾਈ ਦੂਜੇ ਭਾਏ ਲਗੇ ਸੱਜਣ ਨਾ ਆਖੀਐ ਜੇ ਅਭਮਾਨ ਕਰਹਿ ਵਿਕਾਰ ਮਾਨ ਮੁਖ ਆਪ ਸੁਆਰਥੀ ਕਾਰਜ ਨਾ ਸਕੈ ਸਵਾਰ ਨਾਨਕ ਪੂਰਵ ਲਿਖਿਆ ਖ ਮਾਵਣ ਕੋਏ ਨ ਮੀਟਣ ਹਾਰ ਪਾੜੀ ਤੋਦ ਆਪੇ ਜਗਤ ਉਪਾਏ ਖੈ ਆਪ ਖੇਲ ਰਚਾਇਆ ਤਰੇ ਗੁਣ ਆਪ ਸਿਰਜੀਐ ਮਾਇਆ ਮੋਹ ਬਧਾਇਆ ਵਿੱਚ ਹौं ਮੈਂ ਲੇਖ ਮੰਗੀਐ ਫਿਰ ਆਵੈ ਜਾਇ ਜਿਨ ਹਰਿ ਆਪ ਕਿਰਪਾ ਕਰੇ ਸੇ ਗੁਰ ਸਮਝਾਇ ਬਲਹਾਰੀ ਗੁਰ ਆਪਨੇ ਸਦਾ ਸਦਾ ਕੁਮਾਇਆ ਜਿਨ ਹਰਿ ਆਪ ਕਿਰਪਾ ਕਰੇ ਸੇ ਗੁਰ ਸਮਝਾਇਆ ਬਾਲਿਹਾਰੀ ਗੁਰ ਆਪਣੀ ਸਦਾ ਸਦਾ ਕੁਮਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪੂਰਵ ਲਿਖਿਆ ਕਮਾਵਣਾ ਜੇ ਕਰਤੈ ਆਪ ਲਿਖਿਆਸ ਮੋਹ ਠਗੌਲੀ ਪਾਈਨ ਵਿਸਰਿਆ ਗੁਣਤਾਸ ਰਾਗ ਸੋਰਠ ਕੀ ਵਾਰ ਪੌੜੀ ਤੀਜੀ ਸਲੋਕਾਂ ਨਾਲ